ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਹੁਣ ਜਿਹੜਾ ਆਪਾਂ ਸੰਸਾਰ ਵਿੱਚ ਆਉਂਦੇ ਹਾਂ, ਇਹ ਪਰਮਾਤਮਾ ਦੇ ਹੁਕਮ ਵਿੱਚ ਆਉਂਦੇ ਹਾਂ, ਕਿਉਂਕਿ ਗੁਰਬਾਣੀ ਅਨੁਸਾਰ ਵੀ ਇਹੀ ਹੁੰਦਾ ਕਿ ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਭਾਵ ਪਰਮਾਤਮਾ ਜਦੋਂ ਕਿਰਪਾ ਕਰਦਾ ਵਾ ਤਾਂ ਬੱਚਾ ਇਸ ਸੰਸਾਰ ਵਿੱਚ ਆਉਂਦਾ ਹੈ, ਅਤੇ ਹੁਣ ਜਿਹੜਾ ਆਇਆ ਉਸਨੇ ਜਾਣਾ ਵੀ ਹੈ। ਕਹਿੰਦਾ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਸੁਣਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ। ਭਾਵ ਹੁਣ ਜਦੋਂ ਸੰਸਾਰ ਵਿੱਚ ਬੱਚਾ ਆਉਂਦਾ ਹੈ, ਉਹ ਪਰਮਾਤਮਾ ਦਾ ਭੇਜਿਆ ਹੋਇਆ ਆਉਂਦਾ, ਅਤੇ ਜਦੋਂ ਇਸ ਦੀ ਆਰਜਾ ਪੂਰੀ ਹੋ ਜਾਂਦੀ ਆ, ਸਵਾਸਾਂ ਦੀ ਮਾਲਾ ਟੁੱਟ ਜਾਂਦੀ ਹੈ, ਪਰਮਾਤਮਾ ਇਹਨੂੰ ਸੱਦ ਲੈਂਦਾ ਅਤੇ ਇੱਥੋਂ ਇਹ ਦੁਨੀਆ ਵਿੱਚੋਂ ਚਲੇ ਜਾਂਦਾ ਹੈ। ਅਤੇ ਹੁਣ ਗੁਰਬਾਣੀ ਅਨੁਸਾਰ ਜਿਹੜਾ ਬੰਦਾ ਵਾ, ਇਹ ਪਰਮਾਤਮਾ ਦਾ ਨਾਮ ਜਪਣ ਲਈ ਜੱਗ 'ਤੇ ਆਇਆ ਵਾ, ਤਾਂ ਕਿ ਉਹ ਇਹ ਚੁਰਾਸੀ ਦੇ ਗੇੜ ਤੋਂ ਬਚ ਸਕੇ, ਕਿਉਂਕਿ ਚੁਰਾਸੀ ਦਾ ਗੇੜ ਬਹੁਤ ਲੰਬੇ ਯੁੱਗਾਂ ਬਾਅਦ ਇੱਕ ਬੰਦੇ ਨੂੰ ਵਾਰੀ ਮਿਲਦੀ ਆ ਵੀ ਹੁਣ ਤੂੰ ਆਪਣਾ ਨਾਮ ਜਪ ਲਾ ਅਤੇ ਇਸ ਗੇੜੇ ਤੋਂ ਅੱਗੇ ਬਚਾ ਲੈ, ਆਪਣੇ ਆਪ ਨੂੰ ਬਚਾ ਲੈ। ਪਰ ਜਦੋਂ ਬੱਚਾ ਜਨਮ ਲੈਂਦਾ, ਜਦੋਂ ਉਹ ਵੱਡਾ ਹੁੰਦਾ, ਇਹ ਦੁਨੀਆ ਦੀਆਂ ਰੰਗੀਨੀਆਂ ਵਿੱਚ ਲੱਗ ਜਾਂਦਾ ਹੈ, ਦੁਨੀਆ ਵਿੱਚ ਖੋ ਜਾਂਦਾ ਅਤੇ ਪਰਮਾਤਮਾ ਨੂੰ ਭੁੱਲ ਜਾਂਦਾ। ਅਤੇ ਫਿਰ ਜਦੋਂ ਪਰਮਾਤਮਾ ਨੂੰ ਭੁੱਲ ਜਾਂਦਾ, ਫਿਰ ਇਹ ਜਮਾਂ ਦੇ ਵੱਸ ਪੈ ਜਾਂਦਾ। ਕਹਿੰਦਾ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਬੇਮੁਖ ਹੋਏ ਰਾਮ ਤੇ ਜਿਤਨੇ ਮਾਇਆ ਭੋਗ। ਹੁਣ ਜਿਹੜਾ ਇੱਥੋਂ ਘੱਲਿਆ ਹੋਇਆ ਆਉਂਦਾ ਹੈ, ਉਸ ਨੇ ਇੱਥੋਂ ਜਾਣਾ ਵੀ ਹੈ। ਹੁਣ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹਨੂੰ ਸਾਰੇ ਨਹੀਂ ਜਪਦੇ ਹੈਗੇ। ਜਪਦਾ ਇਸ ਨੂੰ ਜਿਹਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਕਿਉਂਕਿ ਜਦੋਂ ਬੱਚੇ ਦਾ ਜਨਮ ਹੁੰਦਾ ਵਾ, ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਉਹ ਮੌਤ ਉਦੋਂ ਉਦੋਂ ਹੀ ਚਾਲੂ ਹੋ ਜਾਂਦੀ ਹੈ। ਭਾਵ ਜਦੋਂ ਬੱਚਾ ਜਨਮ ਲੈਂਦਾ, ਜਦੋਂ ਇਹ ਜੱਗ ਵਿੱਚ ਆਇਆ ਸੀਗਾ ਅਤੇ ਉਹ ਸਵਾਸਾਂ ਦਾ ਖਜ਼ਾਨਾ ਲੈ ਕੇ ਆਇਆ ਸੀ, ਅਤੇ ਜਿਉਂ ਤੋਂ ਹੀ ਜਨਮ ਹੋ ਗਿਆ ਉਸਦਾ, ਸਵਾਸ ਲੈਣੇ ਚਾਲੂ ਕੀਤੇ, ਇਹ ਜਿਹੜਾ ਮਰਨਾ ਸੀਗਾ ਨਾ ਉਸੇ ਵੇਲੇ ਤੋਂ ਚਾਲੂ ਹੋ ਗਿਆ। ਭਾਵ ਸਵਾਸਾਂ ਦਾ ਖਜ਼ਾਨਾ ਖਤਮ ਹੋਣਾ ਚਾਲੂ ਹੋ ਗਿਆ, ਘਟਣ ਲੱਗ ਗਏ ਸਵਾਸ। ਕਿਉਂਕਿ ਮਾਂ ਤਾਂ ਇਹ ਸਮਝਦੀ ਆ ਵੀ ਮੇਰਾ ਪੁੱਤ ਵੱਡਾ ਹੁੰਦਾ ਵਾ, ਪਰ ਭੋਲੀ ਮਾਂ ਇਹ ਨਹੀਂ ਸਮਝਦੀ ਵੀ ਇਹਦੀ ਜਿਹੜੀ ਔਧ ਆ, ਜਿਹੜੀ ਉਮਰ ਆ, ਦਿਨੋਂ ਦਿਨ ਘਟਦੀ ਜਾਂਦੀ ਆ। ਅਤੇ ਹੁਣ ਸਵਾਸਾਂ ਦਾ ਖਜ਼ਾਨਾ ਤਾਂ ਖਾਲੀ ਹੋਣਾ ਚਾਲੂ ਹੋ ਗਿਆ। ਉਹ ਹੁਣ ਬਾਣੀ ਤੋਂ ਬਾਣੀ ਵਿੱਚ ਨਹੀਂ ਲੱਗਿਆ। ਉਹ ਜਿਵੇਂ ਇੱਕ ਘੜਾ ਪਾਣੀ ਦਾ ਭਰਿਆ ਹੋਇਆ ਹੈ, ਉਹ ਉਸਦੇ ਉੱਤੇ ਤੇਲ ਆ ਜਾਵੇ, ਇੱਕ ਤੁਪਕਾ ਤੁਪਕਾ ਪਾਣੀ ਕਰਕੇ ਉਹ 'ਚੋਂ ਨਿਕਲਣ ਲੱਗਦਾ ਵਾ, ਅਤੇ ਹੌਲੀ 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 ਉਹ ਖਾਲੀ ਹੋ ਜਾਂਦਾ ਵਾ। ਇਸ ਲਈ ਜਿਹੜਾ ਹੁਣ ਆਪਣੇ ਸਵਾਸਾਂ ਦਾ ਖਜ਼ਾਨਾ ਵਾ, ਜਿਉਂ-ਜਿਉਂ ਸਵਾਸ ਚਾਲੂ ਹੁੰਦੇ ਨੇ ਇਹ ਖਾਲੀ ਹੋਣਾ ਚਾਲੂ ਹੋ ਜਾਂਦਾ। ਕਿਉਂ ਜਿਹੜੇ ਬਾਰਾਂ ਸਾਲ ਆ ਉਹ ਤਾਂ ਬਚਪਨ ਵਿੱਚ ਹੀ ਬੀਤਦੇ ਨੇ, ਅਤੇ ਕਹਿੰਦੇ ਬਾਰਾਂ ਸਾਲ ਬਾਲਪਨ ਬੀਤੇ, ਵੀਸ ਵਰਸ ਕੋ ਤਪ ਨਾ ਕੀਓ, ਤੀਸ ਵਰਸ ਕੋਈ ਦੇਵ ਨ ਪੂਜਾ, ਅਬ ਪਛਤਾਨਾ ਕਿਆ ਕਹਿੰਦਾ ਬਾਰਾਂ ਤੇ ਤੀਹ ਬਿਆਲੀ, ਬਾਰਾਂ ਤੇ ਵੀਹ ਬੱਤੀ ਤੇ ਤੀਹ ਬਿਆਲੀ, ਬਾਹਠ ਸਾਲ ਦਾ ਹੋ ਗਿਆ। ਹੁਣ ਫਿਰ ਉਹ ਨਾਮ ਜਪਣ ਦੇ ਕਾਬਲ ਨਹੀਂ ਰਹਿੰਦਾ। ਅੱਖਾਂ ਵਿੱਚੋਂ ਹੰਝੂ ਆਉਣ ਲੱਗ ਜਾਂਦੇ ਨੇ, ਭਾਵ ਉਹਦਾ ਬੁਢੇਪਾ ਆ ਜਾਂਦਾ। ਅਤੇ ਹੁਣ ਜਦੋਂ ਬੁਢੇਪਾ ਆਉਣ ਲੱਗ ਗਿਆ, ਫਿਰ ਉਹ ਮੌਤ ਦੇ ਨੇੜੇ ਚਲੇ ਜਾਂਦਾ। ਪਤਾ ਨਹੀਂ ਕਦੋਂ ਮੌਤ ਆ ਜਾਣੀ ਆ, ਕਿਉਂਕਿ ਜਿਹੜੀ ਆਪਣੀ ਉਮਰ ਆ ਇੱਕ ਸੌ ਸਾਲ ਦੇ ਇੱਕ ਸਦੀ ਦੇ ਵਿੱਚ ਵਿੱਚ ਹੀ ਹੁੰਦੀ ਆ। ਹੁਣ ਸਦੀ ਵਿੱਚ ਸੌ ਸਾਲ ਦੀ ਉਮਰ ਤੱਕ ਤਾਂ ਅੱਜ ਕੱਲ੍ਹ ਕੋਈ ਪਹੁੰਚਦਾ ਹੀ ਨਹੀਂ ਗਾ। ਆਪਾਂ ਜ਼ਿਆਦਾਤਰ ਦੇਖਦੇ ਹਾਂ ਸੱਠ ਤੋਂ ਸੱਤਰ ਸਾਲ ਦੀ ਉਮਰ ਦੇ ਵਿੱਚ ਵਿੱਚ ਜਿਹੜੇ ਬੰਦੇ ਨੇ ਇਹ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਨੇ। ਹੁਣ ਜਦੋਂ ਸਾਸਾਂ ਦੀ ਪੂੰਜੀ ਖਤਮ ਹੋ ਜਾਂਦੀ ਆ, ਬੰਦਾ ਮਰ ਜਾਂਦਾ।
ਕਿਉਂਕਿ ਬੰਦਾ ਤਾਂ ਹੁਣ ਉਹੀ ਹੁੰਦਾ, ਜਦੋਂ ਆਪਾਂ ਦੇਖਦੇ ਹਾਂ ਵੀ ਜਿਹੜੀ ਬੰਦੇ ਦਾ ਸਰੀਰ ਆ ਇੱਥੇ ਪਿਆ ਆਪਣੇ ਸਾਹਮਣੇ, ਕਿਉਂਕਿ ਰੋਣਾ ਕਰਾਉਣਾ ਚਾਲੂ ਹੁੰਦਾ। ਜੇ ਬੀਬੀਆਂ ਇਹ ਕਹਿੰਦੀਆਂ ਨੇ ਵੀ ਤੂੰ ਕਿੱਥੇ ਚਲੇ ਗਿਆ, ਸਰੀਰ ਤਾਂ ਇੱਥੇ ਹੀ ਪਿਆ ਵਾ, ਕਿੱਥੇ ਵਾਲਾ ਕਿੱਥੇ ਗਿਆ? ਕਿਉਂਕਿ ਸਰੀਰ ਤਾਂ ਹੁਣ ਉਹੀ ਆ, ਪਰ ਬੋਲਦਾ ਨਹੀਂ, ਕਿਉਂਕਿ ਉਹਦੇ ਵਿੱਚੋਂ ਸੂਖਮ ਸਰੀਰ ਭਾਵ ਆਤਮਾ ਵਿੱਚੋਂ ਚਲੀ ਗਈ। ਹੁਣ ਆਤਮਾ ਜਿਹੜੀ ਆਤਮਾ ਵਾ, ਇਹਨੂੰ ਪਰਮਾਤਮਾ ਦੇ ਦਰ 'ਤੇ ਪ੍ਰਵਾਨ ਕਿੱਦਾਂ ਹੋਣਾ ਆਤਮਾ ਨਾਲ? ਪਰਮਾਤਮਾ ਦੇ ਦਰ 'ਤੇ ਪ੍ਰਵਾਨ ਤਾਂ ਹੀ ਹੋਊਗੀ ਜੇ ਆਪਾਂ ਕਿਸੇ Sadhu Sant ਦੀ ਗੱਲ ਮੰਨੀ ਹੁੰਦੀ, ਗੁਰੂ ਦੀ ਗੱਲ ਮੰਨੀ ਹੁੰਦੀ, ਸਵਾਸਾਂ ਨਾਲ ਆਪਣੇ ਗੁਰੂ ਨੂੰ ਜਪਿਆ ਹੁੰਦਾ, ਸਿਮਰਨ ਕੀਤਾ ਹੁੰਦਾ, ਤਾਂ ਇਸ ਆਤਮਾ ਦੀ ਕਦਰ ਪਰਮਾਤਮਾ ਦੇ ਘਰ ਵਿੱਚ ਪੈਣੀ ਸੀ। ਹੁਣ ਜਿਸ ਤਰ੍ਹਾਂ ਇੱਕ ਲੜਕੀ ਆਪਣੇ ਸਹੁਰੇ ਘਰ ਵਿੱਚ ਵਿਆਹੀ ਆਉਂਦੀ ਹੈ, ਜੇ ਉਹਦੇ ਵਿੱਚ ਗੁਣ ਹੋਣ, ਘਰ ਦੇ ਸਾਰੇ ਕੰਮ ਕਾਰ ਜਾਣਦੀ ਹੋਵੇ, ਆਦਰ ਕਰਦੀ ਹੋਵੇ ਆਪਣੇ ਸੱਸ ਸਹੁਰੇ ਦਾ ਅਤੇ ਮਿੱਠਾ ਬੋਲਦੀ ਹੋਵੇ, ਸਾਰੇ ਉਸ ਨੂੰ ਸਲਾਹੁੰਦੇ ਨੇ, ਚੰਗੀ ਚੰਗੀ ਕਹਿੰਦੇ ਨੇ। ਪਰ ਜਦੋਂ ਕਿਸੇ ਨੂੰ ਕੋਈ ਕੰਮ ਨਹੀਂ ਆਉਂਦਾ, ਬੋਲੀ ਵੀ ਰੁੱਖੀ ਹੁੰਦੀ ਹੈ, ਘਰ ਦੇ ਜੀਅ ਆਪਸ ਵਿੱਚ ਲੜਾਈ ਝਗੜਾ ਕਰਦੀ ਹੈ, ਫਿਰ ਸਹੁਰੇ ਘਰ ਵਿੱਚ ਉਸ ਦੀ ਇੱਜ਼ਤ ਨਹੀਂ ਹੁੰਦੀ। ਇਸੇ ਤਰ੍ਹਾਂ ਜਦੋਂ ਇੱਥੋਂ ਬੰਦਾ ਪਰਮਾਤਮਾ ਦਾ ਨਾਮ ਜਪ ਕੇ ਜਾਂਦਾ, ਉਹਦਾ ਸਿਮਰਨ ਕਰਦਾ ਹੈ, ਫਿਰ ਪਰਮਾਤਮਾ ਦੇ ਘਰ ਵਿੱਚ ਉਸ ਦੀ ਇੱਜ਼ਤ ਬਣਦੀ ਹੈ। ਭਾਵ ਉੱਥੇ ਵੀ ਉਸ ਨੂੰ ਚੰਗਾ ਸਮਝਿਆ ਜਾਂਦਾ ਵੀ ਇਹ ਬਹੁਤ ਚੰਗਾ ਬੰਦਾ ਹੈ। ਸਾਰੇ ਕਹਿੰਦੇ ਆ ਵੀ ਇਸ ਨੂੰ ਪਰਮਾਤਮਾ, ਇਸ ਨੇ ਪਰਮਾਤਮਾ ਦਾ ਨਾਮ ਜਪਿਆ ਵਾ, ਵੀ ਸਾਡੇ ਕੋਲ ਆ ਜਾਵੇ, ਬਹੁਤ ਚੰਗਾ ਬੰਦਾ ਸੀ ਇਹ। ਤੇ ਫਿਰ ਤਾਂ ਜਿਹੜੇ ਧਰਮਰਾਜ ਵਰਗੇ ਜਿਹੜੇ ਦੂਤ ਨੇ, ਜਮਦੂਤ ਨੇ, ਉਹ ਵੀ ਕਹਿੰਦੇ ਆ ਨਾ, ਜਿਹੜਾ ਕੋਈ ਗੁਰਮੁਖ, ਕੋਈ ਸੰਤ ਮਹਾਂਪੁਰਸ਼ ਗੁਰਮੁਖ ਬੰਦਾ ਆ ਜਾਵੇ ਸਾਡੇ ਸਾਡੇ ਗ੍ਰਹਿ ਵਿਖੇ, ਸਾਡੇ ਲੋਕ ਵਿੱਚ ਚਰਨ ਪਾ ਜਾਵੇ, ਸਾਡਾ ਲੋਕ ਵੀ ਸੁਖੀ ਹੋ ਜਾਵੇ।
ਵੀ ਲੋਕ ਸੁਖੀ ਹੋਏ, ਇਹ ਕਿਉਂ ਤਾਂ ਹੀ ਹੋਊਗਾ ਜੇ ਆਪਾਂ ਸਿਮਰਨ ਕੀਤਾ। ਤਾਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੁਣ ਜਿਹੜਾ ਬੰਦਾ ਵਾ, ਇਹ ਜਨਮ ਮਰਨ ਦੇ ਗੇੜ ਚੋਂ ਸਵਾਸਾਂ ਦੀ ਪੂੰਜੀ ਜੋੜੀ ਲੈ ਕੇ ਆਇਆ ਸੀ, ਉਹ ਸਿਮਰ ਕੇ ਉਸ ਦੇ ਨਾਲ ਲੱਗ ਕੇ ਪਰਮਾਤਮਾ ਦੇ ਗੇੜ 'ਚ ਇਸ ਦੁਨੀਆ ਤੋਂ ਜਾਵੇਗਾ। ਉਹਦਾ ਇਹ ਮਕਸਦ ਪੂਰਾ ਹੋ ਜਾਏਗਾ ਵੀ ਮੈਂ ਪਰਮਾਤਮਾ ਦੇ ਘਰ ਜਾਣਾ ਅਤੇ ਕੁਛ ਲੈ ਕੇ ਜਾਵਾਂ। ਕਿਉਂਕਿ ਆਪਾਂ ਆਮ ਜੀ ਦੇਖਦੇ ਹਾਂ, ਕਿਸੇ ਸੰਤ ਮਹਾਂਪੁਰਸ਼ ਕੋਲੇ ਵੀ ਜਾਂਦੇ ਹਾਂ ਤਾਂ ਖਾਲੀ ਹੱਥ ਨਹੀਂ ਜਾਂਦੇ। ਅਤੇ ਜੇ ਹੁਣ ਜਾਣਾ ਹੀ ਪਰਮਾਤਮਾ ਦੇ ਕੋਲੇ ਆ, ਫਿਰ ਆਪਾਂ ਸਵਾਸਾਂ ਨੂੰ ਸਫਲ ਕਰਕੇ ਚੱਲੀਏ। ਇਹ ਆਪਣਾ ਮਕਸਦ ਹੋਣਾ ਚਾਹੀਦਾ ਵੀ ਸਵਾਸਾਂ ਜਿੰਨੇ ਆਪਾਂ ਨੂੰ ਸਵਾਸ ਮਿਲੇ ਮਿਲੇ ਨੇ, ਓਨੇ ਪਰਮਾਤਮਾ ਦੇ ਨਾਂ 'ਚ ਲਾਈ ਜਾਣ। ਚਲੋ ਜਿੰਨੀ ਹੁਣ ਬੀਤ ਗਈ ਬੀਤ ਗਈ, ਅੱਗੇ ਤੋਂ ਆਪ ਸਮਝੋ, ਪਰਮਾਤਮਾ ਕਿਰਪਾ ਕਰੇ ਵੀ ਸਾਨੂੰ ਸਮੱਤ ਬਖਸ਼ੇ ਕਿ ਅਸੀਂ ਪਰਮਾਤਮਾ ਦਾ ਨਾਮ ਲੈ ਸਕੀਏ, ਉਹਦਾ ਸਿਮਰਨ ਕਰ ਸਕੀਏ, ਤਾਂ ਹੀ ਆਤਮਾ ਅਤੇ ਪਰਮਾਤਮਾ ਦਾ ਮੇਲ ਹੋ ਸਕਦਾ। ਇੰਨੀਆਂ ਬੇਨਤੀਆਂ ਪ੍ਰਵਾਨ। ਸਤਿਨਾਮ ਸ਼੍ਰੀ ਵਾਹਿਗੁਰੂ।